ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਆਪਾਂ ਸਾਰੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲੋਹੜੀ ਮਾਘੀ ਲੰਘ ਗਈ, ਉਮੀਦ ਕਰਦੇ ਹਾਂ ਸਾਰਿਆਂ ਲਈ ਲੋਹੜੀ ਵਧੀਆ ਆਈ ਹੋਊਗੀ, ਖੁਸ਼ੀਆਂ ਲੈ ਕੇ ਆਈ ਹੋਊਗੀ। ਨਵੇਂ ਸਾਲ ਦੀ ਲੋਹੜੀ ਸੀ। ਸੋ ਆਪਣੀ ਅੱਜ ਫੇਰ ਚੌਲਾਂ ਦੀਆਂ ਪਿੰਨੀਆਂ ਬਣ ਰਹੀਆਂ। ਆਪਾਂ ਪਹਿਲਾਂ ਵੀ ਚੌਲਾਂ ਦੀਆਂ ਪਿੰਨੀਆਂ ਬਣਾਈਆਂ ਸੀਗੀਆਂ, ਉਹ ਖਤਮ ਹੋ ਗਈਆਂ। ਤੇ ਸਰਦੀਆਂ ਵਿੱਚ ਨਾ ਕੁਛ ਨਾ ਕੁਛ ਖਾਣ ਨੂੰ ਹਨਾ ਹੁੰਦਾ ਹੀ ਆ ਵੀ ਕੁਛ ਆ ਵੀ ਵੀ ਹੋਵੇ ਸੁਬਾਹ ਸੁਬਾਹ। ਤੇ ਬੱਚਿਆਂ ਨੂੰ ਆਪਾਂ ਪੰਜੀਰੀ ਬਣਾਤੀ ਸੀ, ਬੱਚੇ ਦਾ ਹਜੇ ਤੱਕ ਉਹੀ ਚੱਲਦੀ ਪਈ, ਉਹ ਖਾ ਲੈਂਦੇ ਆ। ਸੋ ਆਪਾਂ ਇਹਨੇ ਪਿੰਨੀਆਂ ਬਣਾਈਆਂ ਸੀ, ਉਹ ਖਤਮ ਹੋ ਗਈਆਂ। ਤੇ ਹੁਣ ਫੇਰ ਇਹ ਕਹਿੰਦੇ ਵੀ ਥੋੜ੍ਹੀਆਂ ਜਿਹੀਆਂ ਹੋਰ ਬਣਾ ਲਓ, ਵਧੀਆ ਬਣੀਆਂ ਸੀ। ਆਪਾਂ ਉਸ ਦਿਨ ਵੇਸਣ ਪਾ ਕੇ ਬਣਾਈਆਂ ਸੀਗੀਆਂ ਤੇ ਉਸ ਦਿਨ ਆਪਾਂ ਕਾਲੀ ਮਿਰਚ ਨਹੀਂ ਸੀ ਪਾਈ। ਸੋ ਕਮੈਂਟ ਆਏ ਸੀ ਵੀ ਕਾਲੀ ਮਿਰਚ ਪਾਇਆ ਕਰੋ, ਸੋ ਅੱਜ ਆਪਾਂ ਕਾਲੀ ਮਿਰਚ ਪਾਵਾਂਗੇ ਵਿੱਚ। ਤੇ ਉਧਰ ਮੈਂ ਇੱਧਰ ਚੁੱਲ੍ਹੇ ਤੇ ਅੱਗ ਮਚਾ ਕੇ ਆਟਾ ਧਰ ਲਿਆ ਸੀਗਾ। ਅੱਜ ਆਪਾਂ ਇੱਕ ਕਿੱਲੋ ਹੀ ਆਟਾ ਲਿਆ, ਉਸ ਦਿਨ ਆਪਾਂ ਦੋ ਕਿੱਲੋ ਆਟੇ ਦੀਆਂ ਬਣਾਈਆਂ ਸੀਗੀਆਂ। ਤੇ ਉਧਰ ਅੰਦਰ ਦੀਦੀ ਦੁੱਧ ਗਰਮ ਕਰਦੇ ਆ। ਇਸ ਟਾਈਮ ਨਾ ਥੋੜ੍ਹਾ ਜਿਹਾ ਟਾਈਮ ਘੱਟ ਹੁੰਦਾ, ਦੁਪਹਿਰੋਂ ਬਾਅਦ ਦਾ ਟਾਈਮ ਹੋ ਗਿਆ, ਹੁਣ ਸਾਢੇ ਤਿੰਨ ਪੌਣੇ ਚਾਰ ਦਾ ਟਾਈਮ ਹੋ ਗਿਆ, ਫਿਰ ਜਲਦੀ ਜਲਦੀ ਆਥਣ ਹੋ ਜਾਂਦਾ। ਅੱਜ ਤਾਂ ਥੋੜ੍ਹੀ ਜਿਹੀ ਧੁੱਪ ਨਿਕਲ ਆਈ, ਵੈਸੇ ਧੁੱਪ ਨਹੀਂ ਨਿਕਲਦੀ ਗੀ ਹੁਣ, ਕੱਲ੍ਹ ਸਾਰਾ ਦਿਨ ਧੁੱਪ ਨਹੀਂ ਨਿਕਲੀ। ਤੇ ਸਕੂਲ ਆ ਜਿਹੜੇ ਬੱਚਿਆਂ ਦੇ ਉਹ ਲੱਗ ਗਏ ਆ। ਬਸ ਆਟੇ ਨੂੰ ਥੋੜ੍ਹਾ ਹੀ ਸੇਕ ਲੱਗੂਗਾ, ਫਿਰ ਆਪਾਂ ਇਹ ਆਟਾ ਲਾਹ ਕੇ ਤੇ ਵੇਸਣ ਰੱਖ ਲਾਂਗੇ ਇੱਥੇ। ਟੋਪੀ ਨਾ ਲੈ ਤਾਂ ਲਈ ਦੀ, ਫਿਰ ਕੰਨ ਦੁਖਣ ਲੱਗ ਗਿਆ, ਕੰਨਾਂ ਤੇ ਫਰਕਣ ਲੱਗ ਜਾਂਦੀ। ਸੋ ਬੱਚੇ ਸਕੂਲ ਗਏ ਸੀਗੇ, ਬੱਚਿਆਂ ਦੇ ਸਕੂਲ ਹੁਣ ਲੇਟ ਹੋ ਗਏ ਆ। ਛੁੱਟੀ ਦਾ ਟਾਈਮ ਉਹੀ ਆ ਤਿੰਨ ਵਜੇ ਦਾ, ਪਰ ਸਕੂਲ ਆ ਜਿਹੜੇ ਉਹ ਹਰਮਨ ਦਾ ਸਕੂਲ ਲੱਗਦਾ ਦਸ ਵਜੇ ਤੇ ਹਰਿੰਦਰ ਦਾ ਸਕੂਲ ਲੱਗਦਾ ਸਾਢੇ ਨੌ। ਬਸ ਆਪਣਾ ਆਟਾ ਤਾਂ ਭੁੱਜ ਗਿਆ, ਆਪਾਂ ਕਾਫੀ ਟਾਈਮ ਦਾ ਰੱਖਿਆ ਹੋਇਆ। ਤੇ ਹੁਣ ਆਪਾਂ ਵੇਸਣ ਭੁੰਨ ਲੈਂਦੇ ਆ। ਉਧਰ ਦੀਦੀ ਅੰਦਰ ਦੁੱਧ ਗਰਮ ਕਰਦੇ ਪਏ ਆ ਮੈਨੂੰ ਲੱਗਦਾ, ਹਨਾ?
ਸ਼ਾਇਦ।
ਤੇਰੀ ਮੰਮੀ ਉਹ ਕਹਿੰਦੇ ਸੀ, ਕਹਿੰਦੇ ਮੈਂ ਦੁੱਧ ਅੰਦਰ ਗਰਮ ਕਰ ਲੈਣੀ, ਫਿਰ ਛੇਤੀ ਬਣ ਜਾਣਗੀਆਂ। ਹੁਣ ਆਪਾਂ ਬਸ ਇਹ ਕੱਢਦੇ ਆ, ਫਿਰ ਆਪਾਂ ਇਹ 'ਚ ਵੇਸਣ ਪਾਉਂਦੇ ਆ, ਵੇਸਣ ਪਾਉਣ ਨਹੀਂ ਮੱਚਦਾ, ਬਸ ਹਾਂ ਹੋ ਹੀ ਗਿਆ। ਲਓ ਵੀ ਆਪਾਂ ਤੇਲ ਪਾ ਦਿਓ।
ਜਾਂ ਤੇਲ ਪਾ ਦਿੰਨੀ ਉਹਨਾਂ ਚਿਰ ਵਿੱਚ।
ਆਪਾਂ ਆਟਾ ਭੁੰਨ ਲਿਆ ਸੀਗਾ, ਉਸ ਤੋਂ ਬਾਅਦ ਆਪਾਂ ਵੇਸਣ ਵੀ ਭੁੰਨ ਲਿਆ ਤੇ ਦੋਵੇਂ ਚੀਜ਼ਾਂ ਆਪਾਂ ਲਈਆਂ ਰਲਾ। ਵੇਸਣ ਉਸ ਦਿਨ ਵਾਂਗੂ ਆਪਾਂ ਦੇਸੀ ਘਿਓ 'ਚ ਭੁੰਨਿਆ, ਦੋਵੇਂ ਚੀਜ਼ਾਂ ਰਲਾ ਲਈਆਂ। ਤੇ ਇੱਧਰ ਦੀਦੀ ਅੰਦਰ ਦੁੱਧ ਗਰਮ ਕਰ ਲਿਆ ਏ। ਅੱਜ ਆਪਾਂ ਸਪੈਸ਼ਲ ਕਾਲੀ ਮਿਰਚ ਪਾਈ ਆ, ਹੈਨਾ?
ਹੂੰ ਉਸ ਦਿਨ ਕਮੈਂਟ ਆਇਆ ਸੀ ਵੀ ਕਾਲੀ ਮਿਰਚ ਨਹੀਂ ਪਾਈਗੀ, ਅੱਜ ਆਪਾਂ ਕਾਲੀ ਮਿਰਚ ਪਾਈ।
ਉਸ ਦਿਨ ਕਮੈਂਟ ਆਏ ਸੀਗੇ।
ਇਹ 'ਚ ਸੌਂਫ, ਅਜਵੈਣ, ਕਾਲੀ ਮਿਰਚ, ਮਗਜ, ਬਦਾਮ
ਹੁਣ ਨਹੀਂ ਸਵਾਦ ਬਣਿਆ ਹੋਣਾ।
ਠੂਠੀ ਕੱਦੂਕਸ਼ ਕਰਕੇ ਇੰਨੀਆਂ ਚੀਜ਼ਾਂ ਪਾਈਆਂ ਇਹਦੇ ਵਿੱਚ।
ਕਾਲੀ ਮਿਰਚ ਨਹੀਂ ਵਧੀਆ ਲੱਗਦੀ ਮੈਨੂੰ।
ਹੂੰ ਅੱਜ ਆਪਾਂ ਇਹ 'ਚ ਸੌਗੀ ਨਹੀਂ ਪਾਈ ਮੈਨੂੰ ਲੱਗਦਾ, ਹਨਾ?
ਸੌਗੀ ਵੀ ਪਾਈ ਆ।
ਪਾਈ ਆ ਉਸ ਦਿਨ ਵੀ
ਹਾਂ, ਅੱਜ ਸੌਗੀ ਦੇ ਵੀ ਮੈਂ ਦੋ ਦੋ ਪੀਸ ਕਰ ਲਏ, ਉਸ ਦਿਨ ਜ਼ਿਆਦਾ ਮੋਟੀ ਜਿਹੀ ਲੱਗਦੀ ਸੀ,
ਆ ਵੇਖ ਲਈ
ਮੋਟੇ ਹੋ ਗਏ ਸੀ। ਹਾਂ,
ਕਿਉਂਕਿ ਸੌਗੀ ਨਾ ਮੋਟੀ ਆ ਕਾਫੀ ਜ਼ਿਆਦਾ ਉਹ।
ਤੇ ਉਧਰ ਦੀਦੀ ਤੜਕਾ ਚੀਰ ਰਹੇ ਕਿਉਂਕਿ ਆਪਾਂ ਸਾ ਧਰਨੀ ਸੀ ਸਬਜ਼ੀ, ਸੋ ਫਿਰ ਆਪਾਂ
ਉਧਰ ਚੁੱਲ੍ਹਾ ਵਿਹਲਾ ਹੋ ਗਿਆ ਬਸ, ਹੁਣ ਉਹਦੇ ਤੇ ਆਪਾਂ ਸਬਜ਼ੀ ਵਾਲਾ ਜਿਹੜਾ ਉਹ ਧਰਤਾ ਪਤੀਲਾ, ਨਾਲ ਦੀ ਨਾਲ ਸਾਰੇ ਕੰਮ ਹੋ ਜਾਂਦੇ ਆ।
ਹੂੰ ਨਾਲ ਹੀ ਸਬਜ਼ੀ ਬਣ ਜੂਗੀ। ਪਤਾ ਚੁੱਲ੍ਹੇ 'ਚ ਅੱਗ ਮੱਚਦੀ ਹੋਵੇ ਨਾ, ਫਿਰ ਤਾਂ ਫਟਾਫਟ ਕੰਮ ਹੋ ਜਾਂਦਾ।
ਫਿਰ ਉਹਦੇ 'ਚ ਤੇਲ ਪਾ ਦਿੰਦੇ ਆਪਾਂ ਨੂੰ, ਚਿਰ ਤੇਲ ਗਰਮ ਹੋ ਜਾਊਗਾ ਤੇ ਇੱਧਰ ਆਪਾਂ ਤੜਕਾ ਚੀਰ ਲਿਆ। ਬਸ ਸਬਜ਼ੀ ਆਪਾਂ ਬਣਾਉਣੀ ਆ ਆਲੂ ਤੇ ਵੈਂਗਣੀ।
ਤੇ ਬਾਹਲਾ ਗਰਮ ਪਿਆ ਹਜੇ।
ਇਹਨੂੰ ਠੰਡਾ ਹੀ ਹੋ ਲੈਂਦੇ ਕਿਉਂਕਿ ਦੁੱਧ ਵੀ ਗਰਮ ਆ, ਫਿਰ ਹੱਥ ਨਹੀਂ ਲੱਗਦਾ ਹੈਗਾ।
ਮੈਂ ਕਿਹਾ ਆਹ ਰਲਾ ਲਾਂ ਮਾੜਾ ਜਿਹਾ ਵੇਸਣ ਸੀਗਾ।
ਹੂੰ ਫਿਰ ਹੱਥ ਨਹੀਂ ਲੱਗਦਾ।
ਅੱਜ ਅੱਜ ਇਹਦਾ ਰੰਗ ਉਦੋਂ ਵੀ ਸੋਹਣਾ ਆਇਆ।
ਹਰਮਨ ਤੂੰ ਕੀ ਕਰੀ ਜਾਨਾ?
ਪੇਸਟ ਕੱਢਦਾ,
ਪੇਸਟ ਕੱਢਦਾ ਹੈ, ਖਾਣਾ ਪੇਸਟ?
ਲਓ ਵੀ, ਇਹ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਗਿਆ।
ਕਾਲੀ ਮਿਰਚ ਕੱਢਦਾ ਵਿੱਚ।
ਕਾਲੀ ਮਿਰਚ ਨਹੀਂ ਕੱਢਣੀ ਵਿੱਚੋਂ, ਕਾਲੀ ਮਿਰਚ ਤਾਂ ਪਾਈ ਹੈ, ਤੂੰ ਆਣਾ ਮੈਂ ਕਾਲੀ ਮਿਰਚ ਕੱਢਦਾ।
ਨਾ ਪਾਈ ਆ ਬਈ, ਸਾਰੇ ਭੈਣ ਭਰਾਵਾਂ ਦੇ ਕਹਿਣ ਤੇ ਸਪੈਸ਼ਲ ਪਾਈ ਆ ਅੱਜ ਤਾਂ। ਜਿਹੜੇ ਜਿਹੜੇ ਭੈਣ ਭਰਾ ਕਹਿੰਦੇ ਸੀ ਵੀ ਕਾਲੀ ਮਿਰਚ ਪਾਇਆ ਕਰੋ, ਜ਼ਰੂਰ ਪਾਈ ਵੀ ਅੱਜ ਆਪਾਂ, ਦੇਖ ਲਓ। ਇਸੇ ਤਰ੍ਹਾਂ ਜਿਹੜੇ ਭੈਣ ਭਰਾ ਵੀ ਆਪਣੇ ਚੈਨਲ ਤੇ ਨਵੇਂ ਜੁੜਦੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਜਿਹੜੇ ਭੈਣ ਭਰਾ ਵੀ ਆਪਣੀ ਵੀਡੀਓ ਜਿਨ੍ਹਾਂ ਨੂੰ ਚੰਗੀ ਲੱਗਦੀ, ਜਿਹੜੇ ਭੈਣ ਭਰਾਵਾਂ ਨੂੰ, ਸੋ ਪਲੀਜ਼ ਉਹ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਹਨਾ। ਤੇ ਜਿਹੜੇ ਨਵੇਂ ਜੁੜਦੇ ਆ, ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੀ ਆਪਾਂ, ਜੇ ਆਪਾਂ ਨੂੰ ਲੱਗਦਾ ਵੀ ਆਪਾਂ ਨੂੰ ਭੈਣ ਭਰਾ ਦੇਖ ਰਹੇ ਆ, ਵਧੀਆ ਰਿਸਪੌਂਸ, ਜਿਹੜੀ ਅੱਗੇ ਆਪਾਂ ਪਿੰਨੀਆਂ ਵਾਲੀ ਵੀਡੀਓ ਪਾਈ ਉਹਦਾ ਬੜਾ ਵਧੀਆ ਰਿਸਪੌਂਸ ਦਿੱਤਾ ਸਾਰੇ ਭੈਣ ਭਰਾਵਾਂ ਨੇ, ਤੇ ਤਾਂ ਹੀ ਫਿਰ ਆਪਾਂ ਵੀਡੀਓ ਬਣਾਉਂਦੇ ਆ, ਪਾਉਂਦੇ ਆ, ਹਨਾ। ਸੋ ਬਾਕੀ ਸਿਰੇ ਆਪਾਂ ਕੰਮ ਘਰੇ ਜਿਹੜਾ ਵੀ ਜਿਵੇਂ ਸਿਲਾਈ ਦਾ ਕਰੀਦਾ, ਫਿਰ ਆਪਾਂ ਉਹਦੀ ਵੀਡੀਓ ਪਾ ਦੇਈਦੀ ਹੈ। ਜੇ ਆਪਾਂ ਕੁਛ ਖਾਣ ਪੀਣ ਤਾਂ ਸਾਰੀ ਦਿਹਾੜੀ ਘਰੇ ਚੱਲਦਾ ਹੀ ਰਹਿੰਦਾ। ਜੇ ਕੁਛ ਇਸ ਤਰ੍ਹਾਂ ਸਿਆਲਾਂ 'ਚ ਜਿਵੇਂ ਮੈਂ ਗਰਮੀਆਂ 'ਚ ਕੋਈ ਵੀ ਆਪਾਂ ਰੈਸਪੀ ਬਣਾਈ ਜਾਂ ਕੁਛ ਵੀ, ਆਪਾਂ ਉਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦੇਈਦੀ ਆ। ਨਹੀਂ ਆਪਣੇ ਫੈਮਿਲੀ ਵਲੌਗ ਤਾਂ ਹੁੰਦੇ ਹੀ ਆ ਫਿਰ। ਸੋ ਇਸੇ ਤਰ੍ਹਾਂ ਜਿਹੜੇ ਭੈਣ ਭਰਾ ਨਵੇਂ ਜੁੜਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।
ਧੰਨਵਾਦ।
ਤੇ ਹੁਣ ਆਪਾਂ ਬਸ ਆਹ ਠੰਡਾ ਹੋ ਗਿਆ,
ਫਿਰ ਇਹਦੇ 'ਚ ਦੁੱਧ ਪਾ ਕੇ ਤੇ ਇਹਨੂੰ ਮਿਕਸ ਕਰਾਂਗੇ, ਥੋੜ੍ਹਾ ਜਿਹਾ ਠੰਡਾ ਹੋਰ ਹੋ ਲੈਣ ਦੇ, ਕਿਉਂਕਿ ਜੇ ਜ਼ਿਆਦਾ ਗਰਮ ਦੇ ਵਿੱਚ ਦੋਨੇ ਚੀਜ਼ਾਂ ਗਰਮ ਹੋਣ ਤੇ ਵਿੱਚ ਆ ਪਾ ਦਈਏ ਨਾ, ਦੁੱਧ ਵੀ ਗਰਮ ਆ ਤੇ ਉੱਧਰੋਂ ਆਪਣਾ ਜਿਹੜਾ ਉਹ ਆ ਆਟਾ ਉਹ ਵੀ ਗਰਮ ਆ, ਫਿਰ ਬਹੁਤ ਜ਼ਿਆਦਾ ਫੁੱਲ ਜਾਂਦਾ ਇਹ, ਤੇ ਨਾਲੇ ਫਿਰ ਗਰਮ ਦੀਆਂ ਮੁੜ ਕੇ ਪਿੰਨੀਆਂ ਵੀ ਨਹੀਂ ਵੱਟੀਆਂ ਜਾਂਦੀਆਂ।
ਦੁੱਧ ਪਾ ਕੇ ਹੁਣ ਆਪਾਂ ਇਹਦੇ 'ਚ ਹੂੰ ਉਧਰ ਆਪਣੇ ਘਰਾਂ 'ਚ ਇੱਕ ਵਿਆਹ ਤੇ ਅੱਜ ਆਇਆ ਪਿਆ ਮਾਈਆਂ ਦਾ ਸੱਦਾ। ਹੁਣ ਮੇਰੇ ਹਿਸਾਬ ਨਾਲ
ਹੁਣ ਬਸ ਨਾ ਸਰਦੀਆਂ ਦੇ ਵਿੱਚ ਆਈ ਆ ਦੋ ਦੋ ਤਿੰਨ ਤਿੰਨ ਪ੍ਰੋਗਰਾਮ ਆ ਜਿਹੜੇ ਆ ਜਿਆ ਕਰਨੇ ਆ।
ਇੱਕੋ ਦਿਨ ਦੇ ਆ ਜਾਂਦੇ ਆ।
ਸਹੀ ਗੱਲ ਆ।
ਆਪਾਂ ਨੂੰ ਤਾਂ ਮਸਾਂ ਆਉਂਦਾ।
ਐਤਕੀ ਤਾਂ ਬਹੁਤ ਕੁਛ ਆ ਗਿਆ ਆਪਾਂ ਨੂੰ ਵੀ, ਕਦੇ ਕੁਛ ਆ ਜਾਂਦਾ, ਕਦੇ ਕੁਛ ਆ ਜਾਂਦਾ।
ਐਤਕੀ ਤਾਂ ਬਹੁਤ ਕੁਛ ਤੁਹਾਨੂੰ ਐ ਲੱਗਦਾ ਵੀ ਸਾਨੂੰ ਮਸਾਂ ਆਇਆ, ਕਿਉਂਕਿ ਤੁਹਾਡੇ ਜਾਣ ਵਾਲੀ ਚੀਜ਼ ਉਹ ਹੁੰਦੀ ਆ ਨਾ ਵੀ
ਤੇ ਮਸਾਂ ਹੀ ਆਇਆ।
ਹਜੇ ਉਹਦੇ ਭੋਗ ਸੀਗਾ ਇੱਕ, ਉਹਦੇ ਭੋਗ ਵੇਖਿਆ।
ਐਤਵਾਰ ਆ।
ਕਿੱਦਣ
ਹਾਂ,
ਉਸ ਦਿਨ ਵੀ ਦੋ ਸੀ ਨਾਲ, ਇੱਕ ਭੋਗ ਸੀ ਨਾਲ ਨਗਰ ਕੀਰਤਨ ਸੀ।
ਕਿੱਦਣ ਉਦਣ
ਜਿੱਦੇ ਪਾਲੇ ਕੇ ਸੀ।
ਹਾਂ, ਵੀ ਨਾਲ ਭੋਗ ਸੀ, ਨਾਲ ਨਗਰ ਕੀਰਤਨ ਸੀ।
ਉਹੀ ਇੱਕ ਆਇਆ, ਇੱਕ ਆ ਆਇਆ ਬਸ।
ਹੁਣ ਵੀ ਕੱਲ ਨੂੰ
ਹਾਂ, ਤੇ ਕਿਉਂ ਇੱਕ ਆਪਾਂ ਵਿਆਹ ਵੇਖਿਆ ਜੱਗੇ ਦਾ, ਇੱਕ ਉਦੋਂ ਪਹਿਲਾਂ ਫਿਰ ਆਪਾਂ ਗਰਮੀਆਂ 'ਚ ਵਿਆਹ ਵੇਖ ਆਏ ਸੀ ਉੱਥੇ।
ਗਰਮੀਆਂ ਨਹੀਂ ਨਾ, ਸਿਆਲਾਂ ਦਾ
ਤੇ ਉਹ ਗਰਮੀਆਂ 'ਚ ਵਿਆਹ ਤਾਂ ਵਿਆਹ ਹੀ ਹੁੰਦਾ।
ਵਿਆਹ ਤਾਂ ਫਿਰ ਆ ਹੀ ਜਾਣੇ ਆ।
ਉਹੀ ਤਾਂ ਕਹਿੰਦੀ ਤੁਹਾਨੂੰ ਐਂ ਲੱਗਦਾ ਪਿੰਡ 'ਚ ਤਾਂ ਕੋਈ ਨਾ ਕੋਈ ਪ੍ਰੋਗਰਾਮ ਬਣਿਆ ਹੀ ਰਹਿੰਦਾ, ਜਾਣ ਆਉਣ। ਵੱਡਿਆਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਨੂੰ ਜਾਣਾ ਪੈਂਦਾ, ਕੋਈ ਸੁੱਖ ਦਾ ਕੋਈ ਦੁੱਖ ਦਾ। ਉਹ ਕਹਿ ਦਿੰਦੇ ਵੀ ਅਸੀਂ ਅੱਕ ਜਾਂਦੇ ਆ।
ਹੁਣ ਮਾਈਆਂ ਦਾ ਸੱਦਾ ਆ ਗਿਆ, ਉਧਰੋਂ ਵੀ ਮਾਈਆਂ,
ਮੰਮੀ ਹੁਣ ਬਾਹਲੀ ਮੈਂ ਜਾਣਗੇ ਮਾਈਆਂ ਤੇ, ਕੱਲ੍ਹ ਨੂੰ ਉਹਨਾਂ ਦੇ ਸ਼ਗਨ ਆ।
ਤੇ ਕੱਲ ਨੂੰ ਉਹਨਾਂ ਦੇ ਸ਼ਗਨ ਆ, ਪਰਸੋਂ ਬਰਾਤ ਆ, ਨਾਲ ਰਾਤ ਨੂੰ ਜਾਗੋ ਆ ਕੱਲ ਨੂੰ, ਪਰਸੋਂ ਬਰਾਤ ਆ, ਫਿਰ ਸੋਮਵਾਰ ਨੂੰ ਪਾਰਟੀ ਆ।
ਜੱਗ
ਹੁਣ ਤਿੰਨ ਚਾਰ ਦਿਨ ਆ ਜਿਹੜਾ ਵਿਆਹ ਦਾ
ਪਾਰਟੀ
ਹਾਂ, ਵਿਆਹ ਦਾ
ਸੱਦਾ,
ਤਿੰਨ ਦਿਨ, ਇੱਕ ਸੱਦਾ ਹੋਰ ਆ।
ਸੱਦਾ।
ਤਿੰਨ ਚਾਰ ਦਿਨ ਵਿਆਹ ਦਾ ਸੱਦਾ,
ਚਲੋ ਵੀ ਹੁਣ ਆਪਾਂ ਨਾ ਇਹ 'ਚ ਦੁੱਧ ਮਿਲਾ ਲਈਏ।
ਇੱਕ ਸੱਦਾ ਦਾ ਹੋਰ ਆ।
ਹਾਂ ਹਾਂ, ਇੱਕ ਸੱਦਾ ਆਪਾਂ ਭੂਆ ਜੀ ਨੂੰ ਦਿੱਤਾ ਵਿਆ।
ਇੱਕ ਸੱਦਾ ਦਿੱਤਾ ਭੂਆ ਜੀ ਨੇ, ਜਿਹੜਾ ਉਸ ਦਿਨ ਆਪਾਂ ਤੁਹਾਨੂੰ ਦੱਸਿਆ ਸੀ ਨਾ ਵੀ ਭੂਆ ਜੀ ਦੇ ਦੋਤਾ ਹੋਇਆ,
ਹੂੰ, ਭੂਆ ਜੀ ਦੋਤਾ ਹੋਇਆ ਸੀ ਉਹਨਾਂ ਦਾ,
ਉਹਨਾਂ ਨੇ ਸ਼ਰੀਂਹ ਬੰਨਣਾ
ਉਹਨੇ ਸੱਤਾਂ ਦਿਨਾਂ ਦਾ ਹੋ ਜਾਣਾ ਕੱਲ੍ਹ ਨੂੰ।
ਕੱਲ ਨੂੰ, ਸੱਤਾਂ ਦਿਨਾਂ ਦਾ ਹੋ ਜਾਣਾ। ਤੇ ਭੂਆ ਜੀ ਦਾ ਫੋਨ ਆਇਆ ਵੀ ਤੁਸੀਂ ਜ਼ਰੂਰ ਆਇਓ।
ਇੱਕ ਤਾਂ ਨਾ ਠੰਡ ਬਹੁਤ ਹੁੰਦੀ ਤੇ ਭੂਆ ਕੇ ਪਿੰਡ ਪੈਣ ਦਾ ਵਾਹਵਾ ਵਾਟ, ਹੁਣ ਵੇਖੋ ਕੀਤੋਂ ਜਾਇਆ ਜਾਂਦਾ।
ਹੂੰ
ਇੱਕ ਇਹਨਾਂ ਦਾ ਦੁਕਾਨ ਦਾ ਕੰਮ ਕਰਕੇ ਵੀ ਹੋ ਜਾਂਦਾ ਥੋੜਾ ਜਿਹਾ।
ਇੱਕ ਫਿਰ ਨਾਲ ਵਿਆਹ ਹੁਣ ਕੱਲ ਨੂੰ, ਉੱਧਰ ਵੀ ਜਾਣਾ ਪੈਣਾ ਵਿਆਹ ਵਾਲਿਆਂ ਦੇ ਵੀ।
ਹਾਂ, ਆਹ ਤਾਂ ਨਾ ਏਡੇ ਏਡੇ ਤੇਰੇ ਹੱਥ ਪਿੰਨੀ ਵੇ ਵੱਡੇ।
ਹਰਮਨ ਹਰਮਨ ਤੂੰ ਕੰਮ ਕਰ ਲਿਆ ਕਰ ਢੰਗ ਨਾਲ। ਪਹਿਲਾਂ ਤਾਂ ਬੈਠਾ ਵੇਖੀ, ਐ ਬੈਠੀ ਦਾ
ਮੈਨੂੰ ਕਾਹਲੀ ਹੈ ਤੇ ਇਹਨੂੰ ਨਾਲ ਲਾ।
ਯੈਸ,
ਸਵਾਰ ਕੇ ਬਹਿ ਖਾ ਮੈਂ ਦੋਵੇਂ ਉਹ ਪੈਰ ਵੀ ਥੱਲੇ ਲਾ।
ਤੇ ਹੀ ਬੈਠਾ
ਹਾਏ,
ਐ ਹੋਰ ਦੀ ਲੱਗਦਾ
ਇਹ ਤਾਂ ਮੈਂ ਡਰ ਜਾਗਾ ਵਰਤੇ
ਅੱਜ ਹਰਮਨ ਤੇ ਇੱਕ ਪਿੰਨੀ ਬਣ ਜੇ ਤਾਂ ਮੈਂ ਨਹੀਂ ਬਹੁਤ ਗੱਲ।
ਤਾਂ ਹੀ ਤੱਕ ਇਹਨਾਂ ਨਾਲੇ ਉਧਰ ਮੇਰਾ ਕੰਮ ਵੀ ਰਹਿ ਜਾਣਾ
ਸਬਜ਼ੀ ਕਿਹੜੀ ਅੱਜ?
ਆਲੂ ਬੈਂਗਣੀ।
ਖਾਣੀ ਆ।
ਰਹਿ ਤਾਂ ਹੋਊਗਾ ਹੀ।
ਤੂੰ ਕੰਮ ਕਰਿਆ ਸਕੂਲ ਦਾ?
ਜਿਹੜੀ ਟਿਫਨ ਦੇ ਵਿੱਚ ਪਾਈ ਸੀ ਨਾ ਕੜੀ, ਉਵੇਂ ਵਿੱਚ ਮੋੜ ਕੇ ਲੈ ਆਇਆ
ਹਾਂਜੀ।
ਕੌਣ?
ਹਾਂ ਹਰਿੰਦਰ ਕੜੀ ਤਾਂ ਖਾ ਲੈਂਦਾ ਹੁਣ।
ਹਰਿੰਦਰ।
ਠੰਡੀ ਹੋ ਗਈ ਸੀਗੀ ਅੰਮਾ।
ਤੇ ਲੈ ਹੁਣ ਠੰਡੀ ਦੀ ਸਾਡੀ ਥੋੜੀ ਜ਼ਿੰਮੇਵਾਰੀ ਆ।
ਪੁੱਤ ਹੁਣ ਠੰਡੀ ਤਾਂ ਫਿਰ ਹੋਊਗੀ, ਹੁਣ ਸਿਆਲ ਆ। ਮੇਰੀ ਟੋਪੀ ਵੇਖੀ ਜਿਵੇਂ ਉਹ ਕੰਨਾ,
ਮੈਡਮਾਂ ਨੂੰ ਕਹਿ ਦੋ ਮੈਂ ਤਾਂ ਬਣਾਉਣ ਦੀ ਜ਼ਿੰਮੇਵਾਰੀ ਸੀ, ਸੁਬਾਹ ਸੁਬਾਹ ਤੁਹਾਨੂੰ ਬਣਾ ਕੇ ਦਿੱਤੀ।
ਮੇਰੀ ਟੋਪੀ ਐ ਹੋਈ ਪਈ ਹੈ ਜਿਵੇਂ ਉਹ ਕੰਨਾਂ ਚੋਂ ਮੈਲ ਕੱਢਣ ਵਾਲਿਆਂ ਨੇ ਨੀ ਬਣਾਈ।
ਮੈਂ ਕਿਹਾ ਅੱਗੇ ਦੋ ਦਿਨ ਹੋ ਗਏ ਨੂਨ ਮਿਰਚ ਵਾਲੇ ਪਰੌਂਠੇ ਲਿਜਾਂਦਾ ਸੀਗਾ।
ਕੱਲ ਨੂੰ ਆਲੂ ਵਾਲੇ ਪਰੌਂਠੇ ਬਣਾਇਓ।
ਲਓ ਵੀ ਆਪਾਂ ਪਿੰਨੀਆਂ ਬਣਾ ਲਈਆਂ।
ਆਲੂ ਵਾਲੇ ਪਰੌਂਠੇ ਨਹੀਂ ਆਵੇ, ਸਬਜ਼ੀ ਬਣਨ ਲੱਗੀ ਆ ਹੁਣ।
ਮੈਂ ਤੇ ਹਰਮਨ ਪਿੰਨੀਆਂ ਵੱਟਣ ਲੱਗਿਆ, ਜੇ ਵੇਖੋ ਕੀ ਬਣਦਾ।
ਸਪਰਿੰਗ ਰੋਲ ਜੀ ਬਣੀ ਆ।
ਹਰਮਨ ਦੀ ਪਿੰਨੀ ਸਪਰਿੰਗ ਰੋਲ।
ਰਿੰਦਰ ਵਿਖਾਈ ਇੱਥੇ ਨੇੜੇ ਕਰਕੇ ਹਰਮਨ ਦੀ ਪਿੰਨੀ।
ਆਵੇ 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 ਆਵੇ, ਖਾ ਕਿਉਂ ਵੇਖਿਆ?
ਹਰਮਨ ਨੇ ਪਿੰਨੀ ਵੱਟੀ।
ਸਫਾਈ ਵੇਖ ਕਿੰਨੀ ਹੈ, ਐਨੀ ਸਫਾਈ ਨਹੀਂ ਕਿਸੇ ਤੋਂ ਬਣਨੀ।
ਠੀਕ ਆ। ਲੋ ਵੀ ਆਪਾਂ ਸਾਰੀਆਂ ਪਿੰਨੀਆਂ ਬਣਾ ਲਈਏ। ਤੇ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ
ਬੰਦ ਹੀ ਤਾਂ ਨਹੀਂ, ਖਾ ਹੀ ਲੈਨੇ ਆ।
ਇਸੇ ਤਰ੍ਹਾਂ ਪਿੰਨੀਆਂ ਬਣਾਈ ਜਾਓ, ਖਾਈ ਜਾਓ, ਇੰਜੋਏ ਕਰੀ ਜਾਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਕਿ ਨਾ ਖਾਣ।